ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਕਿ ਦਰਬਾਰ ਸਾਹਿਬ ਦੇ ਵਿੱਚ ਲੰਗਰ ਹਾਲ ਨੂੰ ਉਡਾਉਣ ਦੀ ਧ.ਮ.ਕੀ ਮਿਲੀ ਹੈ। ਦੱਸ ਦਈਏ ਕਿ ਧਮਕੀ ਜਿਹੜੀ ਹੈ ਈਮੇਲ ਦੇ ਰਾਹੀਂ ਜਿਹੜੀ ਹੈ ਦਿੱਤੀ ਗਈ ਹੈ। ਐਸਜੀਪੀਸੀ ਦੇ ਦਫ਼ਤਰ ਦੀ ਮੇਲ ਦੇ ਉੱਤੇ ਜਿਹੜੀ ਇਹ ਈਮੇਲ ਆਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਅ, ਦਰਬਾਰ ਸਾਹਿਬ ਦੇ ਵਿੱਚ ਜਿਹੜਾ ਲੰਗਰ ਹਾਲ ਹੈ, ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਹੈ ਲੰਗਰ ਛਕਦੇ ਨੇ, ਉਸ ਨੂੰ ਜਿਹੜਾ ਉਡਾਉਣ ਦੀ ਧਮਕੀ ਮਿਲੀ ਹੈ। ਦੱਸ ਦਈਏ ਕਿ ਲਗਾਤਾਰ ਜਿਹੜਾ ਅ, ਦ- ਅ, ਦਰਬਾਰ ਸਾਹਿਬ ਹੈ, ਜਿੱਥੇ ਕਿ ਲੋਕ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ ਨਤਮਸਤਕ ਹੁੰਦੇ ਨੇ, ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਵੱਲੋਂ ਭੋਜਨ ਪ੍ਰਸ਼ਾਦ, ਜਿਹੜਾ ਲੰਗਰ ਪ੍ਰਸ਼ਾਦ ਛਕਿਆ ਜਾਂਦਾ ਹੈ ਲੰਗਰ ਹਾਲ ਦੇ ਵਿੱਚ, ਉਸ ਨੂੰ ਜਿਹੜਾ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਜਿਹੜੀ ਹੈ ਦੇਖਿਆ ਜਾ ਸਕਦਾ ਹੈ ਦਰਬਾਰ ਸਾਹਿਬ ਦੇ ਵਿੱਚ ਜਿੱਥੇ ਲੋਕ ਸ਼ਰਧਾ ਭਾਵ ਦੇ ਨਾਲ ਜਿਹੜੇ ਦਰਸ਼ਨ ਕਰਨ ਆਉਂਦੇ ਨੇ, ਦਰਸ਼ਨਾਰਥੀ ਆਉਂਦੇ ਨੇ, ਉਹਨਾਂ ਨੂੰ ਜਿਹੜਾ ਲੰਗਰ ਛਕਾਇਆ ਜਾਂਦਾ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਜਿਹੜੇ ਲੋਕ ਉੱਥੇ ਅ, ਜਿਹੜੇ ਲੰਗਰ ਛਕਦੇ ਨੇ, ਲੰਗਰ ਹਾਲ ਨੂੰ ਜਿਹੜਾ ਧਮਕੀ ਮਿਲੀ ਹੈ, ਇਹ ਈਮੇਲ ਰਾਹੀਂ ਜਿਹੜੀ ਹੈ ਧਮਕੀ ਆਈ ਹੈ, ਜਿਸ ਤੋਂ ਬਾਅਦ ਜਿਹੜਾ ਪ੍ਰਸ਼ਾ ਅ, ਜਿਹੜੇ ਮੌਕੇ ਤੇ ਜਿਹੜੇ ਪ੍ਰਬੰਧਕ ਕਮੇਟੀ ਦੇ ਮੈਂਬਰਸ ਹੁੰਦੇ ਨੇ, ਉਹ ਕਿਤੇ ਨਾ ਕਿਤੇ ਹਰਕਤ ਦੇ ਵਿੱਚ ਆਉਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਵੱਲੋਂ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦੀ ਹੈ, ਜਿਨ੍ਹਾਂ ਦੇ ਵੱਲੋਂ ਅ, ਪੂਰੀ ਚੈਕਿੰਗ ਕੀਤੀ ਜਾਂਦੀ ਹੈ, ਬੰਬ ਸਕੁਆਡ ਜਿਹੜਾ ਭੇਜਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਹੁਣ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਕੀ ਕੁਝ ਬਿਆਨ ਦਿੱਤਾ ਗਿਆ, ਇੱਕ ਵਾਰ ਤੁਹਾਨੂੰ ਵੀ ਜ਼ਰੂਰ ਸੁਣਾ ਦੇ। ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਕਿ ਦਰਬਾਰ ਸਾਹਿਬ ਦੇ ਵਿੱਚ।
ਸਿਧਾਂਤਕ ਗੱਲਾਂ ਜਿਹੜੀਆਂ ਕੁਝ ਉਹਦੇ ਤੇ ਅਸੀਂ ਉਸ ਜ਼ਰੂਰ ਗੱਲ ਕਰਾਂਗੇ।
ਪ੍ਰਧਾਨ ਜੀ, ਕੋਈ ਧਮਕੀ ਵੀ ਆਈ ਹੈ ਕਿ ਅੱਜ ਕੋਈ ਚਰਚਾ ਚੱਲ ਰਹੀ ਹੈ ਕਿ ਲੰਗਰ ਹਾਲ ਨੂੰ ਉਡਾਉਣ ਦੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ?
ਉਹ ਕੋਈ ਨਹੀਂ, ਆਪਾਂ ਪੜਤਾਲ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ,
ਪ੍ਰਧਾਨ ਜੀ, ਕੀ ਹੈ? ਥੋੜਾ ਥੋੜਾ ਦੱਸ ਦਿਓ।
ਪੜਤਾਲ ਉਹਦੇ ਬਾਰੇ ਤੇ
ਕੀ ਧਮਕੀ ਕੀ ਆਈ ਹੈ ਜੀ, ਉਹ ਦੱਸ ਦਿਓ।
ਪੜਤਾਲ ਕਰ ਰਹੇ, ਉਹਦੇ ਬਾਰੇ ਮੈਂ ਜਿਹੜੀ ਬੇਨਤੀ ਕੀਤੀ ਆ।
ਜੀ, ਧਮਕੀ ਆਈ ਕੀ ਹੈ ਜੀ, ਉਹ ਦੱਸ ਦਿਓ।
ਸੇ ਸੇ ਉਹ ਕੋਈ ਨਹੀਂ, ਹਾਲੇ ਕਈ ਵਾਰੀ ਗੱਲਾਂ ਨਜ਼ਰ ਨਹੀਂ ਆਉਂਦੀਆਂ, ਉਹ ਅਸੀਂ ਕਮਿਸ਼ਨ ਸਿਧਾਂਤਕ ਗੱਲਾਂ ਜਿਹੜੀਆਂ ਕੁਝ ਉਹਦੇ ਤੇ ਅਸੀਂ ਉਸ ਜ਼ਰੂਰ ਗੱਲ ਕਰਾਂਗੇ।
ਪ੍ਰਧਾਨ ਜੀ, ਕੋਈ ਧਮਕੀ ਵੀ ਆਈ ਹੈ ਕਿ ਅੱਜ ਕੋਈ ਚਰਚਾ ਚੱਲ ਰਹੀ ਹੈ ਕਿ ਲੰਗਰ ਹਾਲ ਨੂੰ ਉਡਾਉਣ ਦੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ?
ਉਹ ਕੋਈ ਨਹੀਂ, ਆਪਾਂ ਪੜਤਾਲ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ,
ਪ੍ਰਧਾਨ ਜੀ, ਕੀ ਹੈ? ਥੋੜਾ ਥੋੜਾ ਦੱਸ ਦਿਓ।
ਪੜਤਾਲ ਉਹਦੇ ਬਾਰੇ ਤੇ
ਕੀ ਧਮਕੀ ਕੀ ਆਈ ਹੈ ਜੀ, ਉਹ ਦੱਸ ਦਿਓ।
ਪੜਤਾਲ ਕਰ ਰਹੇ, ਉਹਦੇ ਬਾਰੇ ਮੈਂ ਜਿਹੜੀ ਬੇਨਤੀ ਕੀਤੀ ਆ।
ਜੀ, ਧਮਕੀ ਆਈ ਕੀ ਹੈ ਜੀ, ਉਹ ਦੱਸ ਦਿਓ।
ਸੇ ਸੇ ਉਹ ਕੋਈ ਨਹੀਂ, ਹਾਲੇ ਕਈ ਵਾਰੀ ਗੱਲਾਂ ਨਜ਼ਰ ਨਹੀਂ ਆਉਂਦੀਆਂ, ਉਹ ਅਸੀਂ ਕਮਿਸ਼ਨ ਸਿਧਾਂਤਕ ਗੱਲਾਂ ਜਿਹੜੀਆਂ ਕੁਝ ਉਹਦੇ ਤੇ ਅਸੀਂ ਉਸ ਜ਼ਰੂਰ ਗੱਲ ਕਰਾਂਗੇ।
ਪ੍ਰਧਾਨ ਜੀ, ਕੋਈ ਧਮਕੀ ਵੀ ਆਈ ਹੈ ਕਿ ਅੱਜ ਕੋਈ ਚਰਚਾ ਚੱਲ ਰਹੀ ਹੈ ਕਿ ਲੰਗਰ ਹਾਲ ਨੂੰ ਉਡਾਉਣ ਦੀ ਜਾਂ ਕੋਈ ਹੋਰ?
ਉਹ ਕੋਈ ਨਹੀਂ, ਆਪਾਂ ਪੜਤਾਲ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ। ਪੜਤਾਲ ਉਹਦੇ ਬਾਰੇ ਤੇ
ਕੀ ਧਮਕੀ ਕੀ ਆਈ ਹੈ ਜੀ, ਉਹ ਦੱਸ ਦਿਓ।
ਪੜਤਾਲ ਕਰ ਰਹੇ, ਉਹਦੇ ਬਾਰੇ ਮੈਂ ਜਿਹੜੀ ਬੇਨਤੀ ਕੀਤੀ ਆ।
ਜੀ, ਕੀ ਧਮਕੀ ਆਈ ਕੀ ਹੈ ਜੀ, ਉਹ ਦੱਸ ਦਿਓ।
ਸੇ ਸੇ ਉਹ ਕੋਈ ਨਹੀਂ, ਹਾਲੇ ਕਈ ਵਾਰੀ ਗੱਲਾਂ ਨਜ਼ਰ ਨਹੀਂ ਆਉਂਦੀਆਂ। ਉਹ ਅਸੀਂ ਕਮਿਸ਼ਨ ਸਿਧਾਂਤਕ ਗੱਲਾਂ ਜਿਹੜੀਆਂ ਕੁਝ ਉਹਦੇ ਤੇ ਅਸੀਂ ਉੱਤੇ ਜ਼ਰੂਰ ਗੱਲ ਕਰਾਂਗੇ।
ਪ੍ਰਧਾਨ ਜੀ, ਕੋਈ ਧਮਕੀ ਵੀ ਆਈ ਹੈ ਕਿ ਅੱਜ ਕੋਈ ਚਰਚਾ ਚੱਲ ਰਹੀ ਹੈ ਕਿ ਲੰਗਰ ਹਾਲ ਨੂੰ ਉਡਾਉਣ ਦੀ ਜਾਂ ਕੋਈ ਹੋਰ?
ਉਹ ਕੋਈ ਨਹੀਂ, ਆਪਾਂ ਪੜਤਾਲ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ।